ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਅੱਜ ਇੱਕ ਵਾਰ ਫੇਰ ਇੱਕ ਨਵੀਂ ਵਿਚਾਰ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਾਂਦੀਆਂ ਸਰਦੀਆਂ ਦੇ ਵਿੱਚ ਅਸੀਂ ਕਿਹੜੀ ਚੀਜ਼ ਦੇ ਨਾਲ ਅਜਿਹਾ ਫਾਇਦਾ ਲਈਏ ਜਿਸ ਦੇ ਨਾਲ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਲੰਬੇ ਸਮੇਂ ਤੱਕ ਜਿਹੜੀ ਹੈ ਇਹ ਸਰਦੀਆਂ ਦੇ ਵਿੱਚ ਜੋ ਕੁਝ ਵੀ ਅਸੀਂ ਫਾਇਦਾ ਲੈਣ ਵਾਲੇ ਹਾਂ ਉਹਦਾ ਆਪਾਂ ਨੂੰ ਅੱਗੇ ਚੱਲ ਕੇ ਵੀ ਫਾਇਦਾ ਹੁੰਦਾ ਰਹੇ। ਤੇ ਕਿਵੇਂ, ਕਿਹੜੀ ਚੀਜ਼ ਉਹ ਸਾਨੂੰ ਫਾਇਦਾ ਦੇਵੇਗੀ, ਕਿੱਦਾਂ ਦੇਵੇਗੀ, ਕਿਹੜੇ-ਕਿਹੜੇ ਰੋਗਾਂ ਦੇ ਵਿੱਚ ਸਾਨੂੰ ਸਹਾਇਤਾ ਕਰੇਗੀ ਤੇ ਕਿਵੇਂ ਸਾਡੀ ਬਾਡੀ ਦੀ ਇਮਿਊਨਿਟੀ ਤੋਂ ਲੈ ਕੇ ਸਾਡੇ ਥਾਇਰਾਇਡ, ਸਾਡੇ ਹੋਰ ਵੱਡੇ-ਵੱਡੇ ਰੋਗਾਂ ਨੂੰ ਜਿਹੜਾ ਕਿਵੇਂ ਠੀਕ ਕਰੇਗੀ, ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਰਵਿੰਦਰ ਜੀ, ਤੁਸੀਂ ਗੱਲ ਕਰ ਰਹੇ ਸੀ ਸਾਰ ਕਰਾਊਟ ਦੀ।
ਜੀ,
ਸਾਰ ਕਰਾਊਟ ਮੇਰੇ ਹਿਸਾਬ ਨਾਲ ਤਾਂ ਖਮੀਰੀ ਗੋਭੀ, ਗੋਭੀ ਕਈ ਕਈ ਤਰ੍ਹਾਂ ਦੀ ਹੈ।
ਖਮੀਰੀ ਗੋਭੀ, ਪੱਤਾ ਗੋਭੀ, ਹਾਂਜੀ, ਖਮੀਰੀ ਪੱਤਾ ਗੋਭੀ
ਗੋਭੀ ਬਰੋਕਲੀ ਵੀ ਹੈ, ਗੋਭੀ ਚਿੱਟੀ ਵੀ ਹੈ, ਕੌਲੀਫਲਾਵਰ ਜਿਹਨੂੰ ਕਹਿੰਦੇ ਆ, ਤੇ ਗੋਭੀ ਜਿਹੜੀ ਹੈ ਇਹ ਪੱਤਾ ਗੋਭੀ ਵੀ ਹੈ। ਕਿਹੜੀ ਗੋਭੀ?
ਜੀ। ਆਪਾਂ ਪੱਤਾ ਗੋਭੀ ਦੀ ਗੱਲ ਕਰ ਰਹੇ ਹਾਂ ਜੀ, ਕੈਬੇਜ
ਕੈਬੇਜ ਦੀ, ਠੀਕ ਹੈ। ਹੁਣ ਆਈਏ ਵੀ ਕੈਬੇਜ ਯਾਨੀ ਪੱਤਾ ਗੋਭੀ, ਇਸ ਨੂੰ ਆਪਾਂ ਕਿੱਦਾਂ ਤੇ ਕਿਹੜੇ ਤਰੀਕੇ ਦੇ ਨਾਲ ਜਿਹੜੀ ਆ ਉਹ ਦਵਾਈ ਦੇ ਰੂਪ ਦੇ ਵਿੱਚ ਇਸਤੇਮਾਲ ਕਰਾਂਗੇ?
ਜੀ। ਜੀ ਕੁਲਵੰਤ ਜੀ, ਇਸ ਟਾਈਮ ਹਾਈ ਟਾਈਮ ਹੈ। ਪੱਤਾ ਗੋਭੀ ਬਿਨਾਂ ਸਪਰੇਅ ਤੋਂ, ਬਹੁਤ ਘੱਟ ਸਪਰੇਅ ਤੋਂ ਆਲਮੋਸਟ ਆਰਗੈਨਿਕ ਮਿਲ ਰਹੀ ਹੈ ਪੰਜਾਬ 'ਚ।
ਜੀ।
ਤਾਂ ਬੈਸਟ ਟਾਈਮ ਹੈ, ਚਾਹੇ ਉਹ ਪਰਪਲ ਹੋਵੇ, ਚਾਹੇ ਉਹ ਗ੍ਰੀਨ ਹੋਵੇ, ਚਾਹੇ ਜਿਹੜੇ ਮਰਜ਼ੀ ਰੰਗ ਦੀ ਹੋਵੇ, ਦੋਨਾਂ 'ਚ ਅੰਮ੍ਰਿਤ ਹੈ।
ਹੂੰ ਹੂੰ
ਉਹਨਾਂ ਨੂੰ ਤੁਸੀਂ ਇੱਕ ਔਸ਼ਧੀ ਬਣਾ ਕੇ, ਹੋਮ ਰੈਮੇਡੀ, ਹੋਮ ਔਸ਼ਧੀ ਬਣਾ ਕੇ ਸਟੋਰ ਕਰ ਸਕਦੇ ਹੋ ਪੂਰੇ ਸਾਲ ਲਈ, ਬਹੁਤ ਸਸਤੀ ਤੇ ਸਾਰੇ ਪਰਿਵਾਰ ਦੀ ਸਿਹਤ ਬੱਲੇ ਬੱਲੇ ਕਰ ਸਕਦੇ ਹੋ।
ਹੂੰ ਹੂੰ
ਅਗਰ ਤੁਸੀਂ ਇਹ ਛੋਟੇ ਜਿਹਾ ਟਿਪ, ਅੱਜ ਜਿਹੜਾ ਇਹ ਰੈਸਪੀ ਵੀਡੀਓ ਹੈ, ਅਗਰ ਕਰਕੇ ਰੱਖ ਲੈਣੇ ਤਾਂ ਪੂਰੀ, ਜਿਵੇਂ ਆਪਾਂ ਕਹਿੰਦੇ ਹਾਂ, ਪੂਰੇ ਸਾਲ ਲਈ ਆਪਣੀ ਸਿਹਤ ਵਧੀਆ ਰੱਖ ਸਕਦੇ ਹੋ ਜੀ।
ਹੂੰ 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 ਤੇ ਪੱਤਾ ਗੋਭੀ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਗੋਭੀਆਂ ਨੇ ਰਵਿੰਦਰ ਜੀ। ਇਹਦੇ ਚ ਪਰਪਲ ਰੰਗ ਦੀ ਗੋਭੀ ਵੀ ਆਉਂਦੀ ਹੈ, ਗ੍ਰੀਨ ਰੰਗ ਦੀ ਵੀ ਆਉਂਦੀ ਹੈ। ਕਿਹੜੀ ਗੋਭੀ ਪੱਤਾ ਗੋਭੀ ਦੇ ਵਿੱਚ ਹੋਏਗੀ?
ਜਿਹੜੀ ਤੁਹਾਨੂੰ ਮਿਲ ਜੇ ਜੀ, ਚਾਹੇ ਸਾਰੀਆਂ ਇਕੱਠੀਆਂ ਵੀ, ਚਾਹੇ ਜਿਹੜੀ ਮਿਲ ਜੇ ਉਹ ਚੱਲੇਗੀ। ਸੀਜ਼ਨ 'ਚ ਜਿਹੜੀ ਵੀ ਤੁਹਾਨੂੰ ਮਿਲ ਜੇ ਉਹ ਵਧੀਆ
ਜਿਹੜੀ ਮਿਲ ਜਾਏਗੀ, ਗੁੱਡ ਹੈ।
ਜੀ।
ਤੇ ਫਿਰ ਦੱਸ ਦਿਓ ਜੀ ਰੈਸਪੀ, ਕੀ ਕਰਨਾ ਪਏਗਾ ਜੀ?
ਠੀਕ ਹੈ ਜੀ, ਆਪਾਂ ਨੂੰ ਤਿੰਨ ਚੀਜ਼ਾਂ ਚਾਹੀਦੀਆਂ ਕੁਲਵੰਤ ਜੀ, ਸਾਰੀਆਂ ਹੀ ਐਕਚੁਅਲ 'ਚ ਸਿਰਫ ਤਿੰਨ।
ਹੂੰ ਹੂੰ
ਇੱਕ ਕੰਚ ਦਾ ਮਰਤਬਾਨ, ਵੱਡਾ ਭਾਂਡਾ ਹੈ ਨਾ, ਹੋਏ 5 ਕਿਲੋ, 10 ਕਿਲੋ, ਵੱਡਾ ਤੁਹਾਡੇ ਉੱਪਰ ਤੁਸੀਂ ਕਿੰਨਾ ਬਣਾਉਣਾ, ਆਪਾਂ ਤਾਂ ਤੁਹਾਨੂੰ ਰੈਸਪੀ ਦੱਸ ਦਾਂਗੇ।
ਕਿੰਨੇ ਕਿੰਨੇ ਕਿਲੋ ਵਾਲਾ? ਠੀਕ ਹੈ ਜੀ,
ਦੂਜੇ ਨੰਬਰ ਤੇ ਤੁਹਾਨੂੰ ਪੱਤਾ ਗੋਭੀ ਚਾਹੀਦੀ ਹੈ।
ਠੀਕ ਹੈ।
ਤੀਜੇ ਨੰਬਰ ਤੇ ਤੁਹਾਨੂੰ ਹਿਮਾਲਯਨ ਪਿੰਕ ਸਾਲਟ, ਸੇਂਧਾ ਨਮਕ ਚਾਹੀਦਾ। ਆਹ ਤਿੰਨ ਚੀਜ਼ਾਂ ਚਾਹੀਦੀਆਂ ਤੁਹਾਨੂੰ, ਬਾਕੀ ਚੀਜ਼ਾਂ ਤੁਹਾਡੇ ਘਰੇ ਪਈਆਂ ਹੀ ਨੇ।
ਹੂੰ ਹੂੰ
ਆਪਾਂ ਨੇ ਕੀ ਕਰਨਾ ਕੁਲਵੰਤ ਜੀ, ਪਹਿਲਾਂ ਪੱਤਾ ਗੋਭੀ ਦਾ ਫੁੱਲ ਲੈਣਾ, ਉਹਦੇ ਉੱਪਰ ਦੋ ਕੁ ਤਿੰਨ ਪੱਤੇ ਤਾਰ ਦੇਣੇ, ਜਸਟ ਇਨ ਕੇਸ ਕਈ ਵਾਰੀ ਸਪਰੇਅ ਬਾਅਦ ਚ ਹੋਇਆ ਹੁੰਦਾ ਜਾਂ ਉੱਪਰ ਕੋਈ ਚੀਜ਼ ਪਈ ਹੁੰਦੀ ਹੈ, ਉਹ ਉੱਪਰ ਦੋ ਪੱਤੇ ਤਾਰਤੇ, ਉਹ ਵਿੱਚੋਂ ਨਵਾਂ ਨਿਕਲ ਆਉਂਦਾ।
ਹੂੰ ਹੂੰ
ਤੁਸੀਂ ਇਸ ਤੋਂ ਬਾਅਦ ਇਹਦੇ ਬਰੀਕ ਬਰੀਕ ਇਹਨੂੰ ਜਿਵੇਂ ਆਪਾਂ ਕਹਿੰਦੇ ਕੁਤਰ ਲੈਣਾ, ਲਿਟਰਲੀ ਬਰੀਕ ਬਰੀਕ ਪੀਸ ਕਰ ਲੈਣੇ ਆ।
ਹੂੰ ਹੂੰ
ਕੁਲਵੰਤ ਜੀ, ਇਹਨੂੰ ਇੱਕ ਜਿਵੇਂ ਆਪਾਂ ਜਿਸ 'ਚ ਆਟਾ ਨਹੀਂ ਗੁੰਨਦੇ ਜਿਵੇਂ ਦੀ ਡਿਸ਼, ਉਹਦੇ 'ਚ ਪਾ ਕੇ ਅਗਰ ਸਮਝੋ ਤੁਸੀਂ ਵੱਡਾ ਇੱਕ ਫੁੱਲ ਦੇ ਉੱਪਰ 3 ਵੱਡੇ ਚਮਚ ਲੂਣ ਦੇ ਪਾ ਦੇਣੇ ਆ, ਵੱਡੇ ਵੱਡੇ ਭਰ ਕੇ, ਘੱਟ ਨਹੀਂ ਜ਼ਿਆਦਾ ਹੀ ਪਾਣਾ।
ਹੂੰ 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 ਅੱਛਾ।
ਕੁਲਵੰਤ ਜੀ, ਇਹਨੂੰ ਹਲਕਾ ਜਿਹਾ ਗੁੰਨ ਦੇਣਾ ਤਾਂ ਕਿ ਲੂਣ ਸਾਰੀ ਪੱਤਾ ਗੋਭੀ ਨੂੰ ਟੱਚ ਕਰ ਦੇ ਚੰਗੀ ਤਰ੍ਹਾਂ। ਇਹਦੇ ਉੱਪਰ ਕੱਪੜਾ ਰੱਖ ਕੇ ਜਾਂ ਕੋਈ ਚੀਜ਼ ਰੱਖ ਕੇ ਇਹਨੂੰ ਘੰਟੇ 2 ਘੰਟੇ ਪਿਆ ਰਹਿਣ ਦੇਣਾ। ਜਾਂ ਤੁਸੀਂ ਆਓਗੇ ਇਹ ਪਾਣੀ ਛੱਡ ਦੂਗੀ, ਫਿਰ ਇਹਨੂੰ ਗੁੰਨਣਾ ਸ਼ੁਰੂ ਕਰ ਦੇਣਾ।
ਹੂੰ
ਜਿਵੇਂ ਆਟੇ ਨੂੰ ਨਹੀਂ ਗੁੰਨਦੇ, ਇਹਨੂੰ ਗੁੰਨਣਾ ਸ਼ੁਰੂ ਕਰ ਦੇਣਾ ਉਸੀ ਲੂਣ ਵਾਲੇ ਪਾਣੀ 'ਚ।
ਹੂੰ ਹੂੰ
ਫਿਰ ਇਹਨੂੰ 2 ਘੰਟੇ ਫਿਰ ਛੱਡ ਦੇਣਾ, ਇਹ ਹੋਰ ਪਾਣੀ ਛੱਡ ਦੂਗੀ ਜਦ ਕਿ ਗੁੰਨਣ ਤੋਂ ਬਾਅਦ।
ਹੂੰ
ਹੁਣ ਆਪਾਂ ਨੇ ਕੱਚ ਦਾ ਮਰਤਬਾਨ ਜਿਹੜਾ ਕਿ ਬਹੁਤ ਪਿਆਰ ਨਾਲ ਅੱਛੇ ਤਰੀਕੇ ਨਾਲ ਧੋਇਆ ਹੋਵੇ। ਮੈਂ ਤਾਂ ਕੀ ਕਰਦਾ ਹੁੰਦਾ ਕੁਲਵੰਤ ਜੀ, ਧੋ ਕੇ ਨਾ ਮਾੜਾ ਐਪਲ ਸਾਈਡਰ ਵਿਨੇਗਰ ਵਿੱਚ ਪਾ ਕੇ ਸਾਰੇ ਚ ਘੁਮਾ ਕੇ ਘੇਰ ਦੇਣਾ, ਉਹ ਇਹਨੂੰ ਡਿਸਟਿਲਡ ਕਰਦਾ ਸਹੀ ਤਰੀਕੇ ਨਾਲ, ਕਿਉਂਕਿ ਸਾਬਣ ਦਾ ਕੋਈ ਅੰਦਰ ਪੀਸ ਨਾ ਲੱਗਿਆ ਰਹਿ ਜੇ।
ਹੂੰ ਅੱਛਾ।
ਜੇ ਮੇਰੇ ਕੋਲ ਲਿਕੁਇਡ ਸੋਪ ਹੈ, ਮੈਂ ਕੀ ਕਰੂੰਗਾ, ਲਿਕੁਇਡ ਸੋਪ ਨੂੰ ਪਾਣੀ 'ਚ ਘੋਲ ਕੇ ਪਹਿਲਾਂ ਮਿਕਸ ਕਰ ਲੂੰਗਾ, ਫਿਰ ਇਹਨੂੰ ਉਹਦੇ ਨਾਲ ਧੋ ਕੇ ਫਿਰ 2-3 ਵਾਰੀ ਪਾਣੀ ਕੱਢ ਕੇ ਇਹਨੂੰ ਡਿਸਟਿਲ ਕਰ ਲੂੰਗਾ।
ਹੂੰ
ਜਾਂ ਫਿਰ ਤੁਸੀਂ ਮਾੜਾ ਡਿਸਟਿਲ ਹੋਰ ਕਿਵੇਂ ਕਰ ਸਕਦੇ ਹੋ, ਐਪਲ ਸਾਈਡਰ ਪਾਣੀ 'ਚ ਘੋਲ ਕੇ ਧੋਣ ਤੋਂ ਬਾਅਦ ਉਹ ਪਾ ਕੇ ਇਹਨੂੰ ਸਾਫ਼ ਕਰ ਦੇਣਾ।
ਹੂੰ
ਸੇਮ ਚੀਜ਼ ਉਹੀ ਐਪਲ ਸਾਈਡਰ ਵਾਲੇ ਪਾਣੀ ਨਾਲ ਇੱਕ ਵਾਰੀ ਹੱਥ ਧੋ ਲੇ ਤਾਂ ਕਿ ਕੋਈ ਬੈਕਟੀਰੀਆ ਇਹਦੇ ਵਿੱਚ ਨਾ ਰਹਿ ਜਾਏ, ਕਿਉਂਕਿ ਫਰਮੈਂਟਡ ਪ੍ਰੋਡਕਟ ਹੈ। ਹੁਣ ਕੁਲਵੰਤ ਜੀ, ਜਿਹੜਾ ਆਪਾਂ ਇਹ ਪੂਰਾ ਮਿਸ਼ਰਣ ਬਣਾਇਆ ਹੋਇਆ, ਇਹਨੂੰ ਨਾ ਆਪਾਂ ਨੇ ਤੁੰਨਣਾ ਸ਼ੁਰੂ ਕਰ ਦੇਣਾ, ਲਿਟਰਲੀ ਤੁੰਨਣਾ, ਇਹਨੂੰ ਤੁੰਨਣਾ ਨੀਚੇ, ਇਹਨੂੰ ਤੁੰਨਦੇ ਤੁੰਨਦੇ ਐਂ ਕਰ ਦੇਣਾ ਤਾਂ ਕਿ ਸਾਰੀ ਪੱਤਾ ਗੋਭੀ ਥੱਲੇ ਚਲੀ ਜਾਏ।
ਹੂੰ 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 ਹੂੰ
ਜਿਹੜਾ ਉੱਪਰ ਪਾਣੀ ਰਹਿ ਗਿਆ ਉਹ ਉਹਦੇ ਉੱਪਰ ਪੋਰ ਕਰ ਦੇਣਾ,
ਹੂੰ
ਕਿਉਂਕਿ ਫਰਮੈਂਟੇਸ਼ਨ ਹੈ, ਪਾਣੀ ਉੱਪਰ ਚਾਹੀਦਾ ਹੁੰਦਾ, ਸਮਾਨ ਨੀਚੇ। ਕਈ ਲੋਕਾਂ ਕੋਲ ਮਰਤਬਾਨੇ ਬਹੁਤ ਸੋਹਣਾ ਹੁੰਦਾ, ਉਸ 'ਚ ਇੱਕ ਗਲਾਸ ਦੀ ਡਿਸਕ ਹੁੰਦੀ ਹੈ, ਉਹ ਗਲਾਸ ਦੀ ਡਿਸਕ ਰੱਖਦੇ ਨੇ, ਉਹ ਕੀ ਕਰਦੀ ਹੈ, ਉਹ ਡਿਸਕ ਬਿਲਕੁਲ ਪੂਰੀ ਪੂਰੀ ਹੁੰਦੀ ਹੈ, ਸਿਰਫ ਪਾਣੀ ਉੱਪਰ ਆਉਂਦਾ, ਬਾਕੀ ਸਾਰਾ ਸਮਾਨ ਨੀਚੇ ਰਹਿੰਦਾ। ਉਹ ਮਹਿੰਗਾ ਸੌਦਾ, ਆਪਾਂ ਆਪਣੇ ਆਪ ਦੇਖ ਲਾਂਗੇ ਕਿ ਦੱਬੇ ਇੰਨੀ ਸੋਹਣੀ ਤਰ੍ਹਾਂ ਨਾਲ ਦਿਓ ਕੋਈ ਚੀਜ਼ ਲੈ ਕੇ, ਤਾਂ ਕਿ ਸਾਰੀ ਗੋਭੀ ਨੀਚੇ ਰਹਿ ਜੇ, ਪੱਤਾ ਗੋਭੀ ਉੱਪਰ ਆਏ ਪਾਣੀ। ਇਹਦੇ ਵਿੱਚ ਤੁਸੀਂ ਕਾਲੀ ਮਿਰਚ, ਤੁਸੀਂ ਸਰ੍ਹੋਂ ਦੇ ਦਾਣੇ, ਤੁਸੀਂ ਇਹਦੇ ਵਿੱਚ ਲਸਣ ਦੇ ਪੀਸ ਜਾਂ ਅਦਰਕ ਦੇ ਡੱਕਰੇ ਕੱਟ ਕੇ ਪਾ ਸਕਦੇ ਹੋ ਫਲੇਵਰ ਲਈ।
ਹੂੰ
ਜੇ ਤੁਹਾਨੂੰ ਹਲਦੀ, ਲੱਕੜਾਂ ਹਲਦੀ ਹੈਗੀ ਤੁਹਾਡੇ ਕੋਲ ਪਿਓਰ, ਤੁਸੀਂ ਹਲਦੀ ਦੇ ਪੀਸ ਵੀ ਪਾ ਸਕਦੇ ਹੋ, ਹਲਦੀ ਵੀ ਘੋਲ ਸਕਦੇ ਹੋ, ਉਹ ਤੁਹਾਡੇ ਉੱਪਰ ਬੈਨੀਫਿਟਸ ਨੇ। ਇਹਨੂੰ ਕੁਲਵੰਤ ਜੀ ਦੱਬ ਕੇ ਨਾ ਇਹਦੇ ਉੱਪਰ ਢੱਕਣ ਹਲਕਾ ਜਿਹਾ ਕੱਸ ਦੇਣਾ, ਨਾ ਪੂਰਾ ਨਹੀਂ, ਕਿਉਂਕਿ ਇਹਦੇ 'ਚ ਗੈਸ ਵੀ ਬਣਦੀ ਹੈ ਜਦੋਂ ਬੈਕਟੀਰੀਆ ਖਾਂਦਾ ਨਾ ਇਹਨੂੰ।
ਹੂੰ
ਜਾਂ ਫਿਰ ਅਗਰ ਤੁਸੀਂ ਚੰਗੀ ਤਰ੍ਹਾਂ ਬੰਦ ਕਰਤਾ, ਹਰ ਰੋਜ਼ ਸਵੇਰੇ ਇੱਕ ਵਾਰੀ ਢੱਕਣ ਖੋਲ ਕੇ ਦੁਬਾਰਾ ਬੰਦ ਕਰਨਾ, ਦੀ ਆਵਾਜ਼ ਆਊਗੀ, ਜਿਵੇਂ ਗੈਸ ਨਹੀਂ ਕੋਲਡ ਡਰਿੰਕ ਦੀ ਆਉਂਦੀ ਹੁੰਦੀ। ਇਹਨੂੰ ਕਿਤੇ ਜਿਵੇਂ ਥੋੜ੍ਹਾ ਜਿਹਾ, ਜਿਵੇਂ ਅੱਜ ਕੱਲ੍ਹ ਬਹੁਤ ਠੰਡ ਹੈ, ਜਿਵੇਂ ਆਪਣੇ ਜਿੱਥੇ ਗੈਸ ਹੈ ਉਹਦੇ ਕੋਲ ਜਿੱਥੇ ਕੋਈ ਜਗ੍ਹਾ ਗਰਮ ਜਿਹੀ ਜਗ੍ਹਾ 'ਚ ਰੱਖ ਦੇਣਾ।
ਇਹਨੂੰ 7 ਤੋਂ 10 ਦਿਨ ਲੱਗਣਗੇ ਕੁਲਵੰਤ ਜੀ, ਮਗਰ ਯਾਦ ਹੀ ਰੱਖਣਾ, ਤੁਸੀਂ ਇਹਨੂੰ ਚੈੱਕ ਕਰਨਾ ਕਿ ਪਾਣੀ ਦੇ ਉੱਪਰ ਕੋਈ ਪੱਤਾ ਗੋਭੀ ਦਾ ਪੀਸ ਤੈਰਦਾ ਨਾ ਹੋਵੇ। ਜੇ ਤੈਰਦਾ, ਚਾਹ ਪੁੰਨੀ ਧੋ ਕੇ ਐਪਲ ਸਾਈਡਰ ਨਾਲ ਪਾਣੀ 'ਚ ਘੋਲ ਕੇ ਜਾਂ ਕਿਸੇ ਚੀਜ਼ ਨਾਲ ਚੰਗੀ ਤਰ੍ਹਾਂ ਉਹਨੂੰ ਚੱਕ ਲੈਣਾ, ਕਿਉਂਕਿ ਜਿਹੜਾ ਉੱਪਰ ਰਹਿ ਗਿਆ ਉਹਨੂੰ ਲੱਗੀ ਹਵਾ, ਹਵਾ 'ਚ ਲੱਗਦੀ ਹੈ ਫੰਗਸ, ਜਿਹਨੂੰ ਆਪਾਂ ਕਹਿੰਦੇ ਹਾਂ ਉੱਲੀ, ਸਾਰਾ ਜ਼ਹਿਰੀਲਾ ਹੋ ਜਾਣਾ। ਅਗਰ ਇਹ ਉੱਪਰ ਝੱਗ ਜੀ ਆ ਗਈ ਉੱਲੀ ਵਰਗੀ, ਹੈਨਾ, ਫਿਰ ਇਹ ਸਾਰਾ ਖਰਾਬ ਹੋ ਗਿਆ, ਕਿਉਂਕਿ ਉਹ ਮੋਲਡ ਹੈ, ਮੋਲਡ ਪੋਇਜ਼ਨਸ ਹੈ, ਅੰਮ੍ਰਿਤ ਨੂੰ ਜ਼ਹਿਰ ਬਣਾ ਦੇਗਾ। ਤਾਂ ਇਸ ਚੀਜ਼ ਦਾ ਬਹੁਤ ਧਿਆਨ ਰੱਖਣਾ ਕਿ ਇਹਦੇ ਉੱਪਰ ਕੋਈ ਚੀਜ਼ ਤੈਰਦੀ ਨਾ ਰਹੇ, ਪਾਣੀ ਦੇ ਨੀਚੇ ਰਹੇ। ਨਮਕ ਨੇ ਪਾਣੀ ਦੇ ਨੀਚੇ ਜੋ ਵੀ ਹੈ ਉਹ ਹੋ ਜਾਏਗਾ ਫਰਮੈਂਟ। ਲੈਕਟੋਬੈਸਿਲਸ ਇੱਕ ਬੈਕਟੀਰੀਆ ਕੁਲਵੰਤ ਜੀ ਜਿਹੜਾ ਹਵਾ 'ਚ ਹੁੰਦਾ, ਉਹ ਲੈਕਟੋ ਫਰਮੈਂਟੇਸ਼ਨ ਕਹਿੰਦੇ ਇਹਨੂੰ। ਉਹਨੇ ਇਹਨੂੰ ਪੱਤਾ ਗੋਭੀ ਦੇ ਵਿੱਚ ਦੇਖੋ, ਪੱਤਾ ਗੋਭੀ 'ਚ ਵਿਟਾਮਿਨ ਈ ਹੈ, K2 ਹੈ, ਇਹਦੇ ਵਿੱਚ ਬਹੁਤ ਸੋਹਣਾ ਫਾਈਬਰ ਹੈ, ਇਹਦੇ ਵਿੱਚ ਕਰੂਸੀਫਰਸ ਵੈਜੀਟੇਬਲਸ ਦਾ ਸਭ ਤੋਂ ਪਾਵਰਫੁਲ ਜਿਹੜੀ ਵੈਜੀਟੇਬਲ ਹੈ ਉਹ ਹੈ। ਫਰਮੈਂਟੇਸ਼ਨ ਇਹਨੂੰ 100 ਗੁਣਾ ਉੱਪਰ ਪਲੱਸ ਜਿਹੜਾ ਇਹਦੇ ਵਿੱਚ ਵਿਟਾਮਿਨ ਸੀ ਪੈਦਾ ਕਰ ਦਿੰਦਾ, ਜਿਹੜਾ ਕਿ ਇਸ ਵਕਤ ਦੇ ਮੌਸਮ ਲਈ ਜਾਂ ਇੰਡੀਆ ਦੇ ਵਾਤਾਵਰਣ ਦੇ ਹਿਸਾਬ ਨਾਲ ਲੋਕਾਂ 'ਚ ਘੱਟ ਹੈ, ਇਹ ਚਾਹੀਦਾ ਹੀ ਚਾਹੀਦਾ। ਜੇ ਤੁਹਾਨੂੰ ਲੱਗਦਾ ਕਿ ਉੱਪਰ ਸਮਾਨ ਆ ਰਿਹਾ, ਤੁਸੀਂ ਉਹਨੂੰ ਦੁਬਾਰਾ ਦੱਬਣ ਦੀ ਕੋਸ਼ਿਸ਼ ਕਰ ਦਿਓ, ਜਾਂ ਫਿਰ ਜਿਹੜਾ ਸਮਾਨ ਉੱਪਰ ਆ ਗਿਆ ਨਾ ਉਹਨੂੰ ਬਾਹਲਾ ਹਿਲਾਏ ਬਿਨਾਂ ਸਿਰਫ ਉਹ ਪੁਣ ਕੇ ਬਾਹਰ ਕੱਢ ਲਓ, ਤਾਂ ਕਿ ਉਹ ਫਰਮੈਂਟੇਸ਼ਨ 'ਚ ਖਰਾਬ ਨਾ ਹੋਵੇ। 7 ਤੋਂ 10 ਦਿਨ ਬਾਅਦ ਕੁਲਵੰਤ ਜੀ, ਇਹ ਅਗਰ ਤੁਸੀਂ ਵੱਡੇ ਜਾਰ 'ਚ ਬਣਾਇਆ, ਇਹਨੂੰ ਤੁਸੀਂ ਛੋਟੇ-ਛੋਟੇ ਜਾਰ 'ਚ ਟਰਾਂਸਫਰ ਕਰਕੇ ਫਰਿੱਜ 'ਚ ਲਾ ਦੇਣਾ, ਬਸ। ਹੁਣ ਯਾਦ ਹੀ ਰੱਖਣਾ, ਜਦ ਵੀ ਇਹ 'ਚੋਂ ਕੱਢਣਾ ਹੱਥ ਨਾਲ ਨਹੀਂ ਕੱਢਣਾ ਜਾਂ ਮੂੰਹ 'ਚ ਪਾ ਕੇ ਚਮਚਾ ਵਿੱਚ ਨਹੀਂ ਪਾਣਾ। ਉਹ ਚਮਚਾ ਸਟਰਲਾਈਜ਼ਡ ਹੋਣਾ ਚਾਹੀਦਾ, ਸਾਫ਼ ਅੱਛੀ ਤਰ੍ਹਾਂ, ਜਾਂ ਫੋਰਕ ਹੁੰਦਾ ਉਹਦੇ ਨਾਲ ਕੱਢ ਕੇ ਜਿੰਨਾ ਖਾਣਾ ਖਾਇਆ ਬਾਕੀ ਨੂੰ ਬੰਦ ਕਰਕੇ ਫੇਰ ਰੱਖਤਾ। ਕੁਲਵੰਤ ਜੀ, ਇਹ ਉਹ ਡੱਬੇ 'ਚ ਜੇ ਤੁਸੀਂ ਨਹੀਂ ਛੇੜਦੇ ਗਲਤ ਚੀਜ਼ ਨਾ, ਇੱਕ ਇੱਕ ਸਾਲ ਦੋ ਦੋ ਸਾਲ ਕਿਤੇ ਨਹੀਂ ਜਾਂਦਾ, ਕਿਉਂਕਿ ਇਹ ਫਰਮੈਂਟਡ ਪ੍ਰੋਡਕਟ ਹੈ, ਇਹ ਅਚਾਰ ਬਣ ਗਿਆ। ਇਹਦੇ 'ਚ ਫਲੇਵਰ ਪਾਉਣ ਲਈ ਮੈਂ ਤੁਹਾਨੂੰ ਦੱਸਿਆ ਜਿਵੇਂ ਬੜੀ ਚੀਜ਼ਾਂ ਪੈ ਸਕਦੀਆਂ, ਉਹ ਤੁਹਾਡੀ ਮਰਜ਼ੀ ਹੈ, ਬਟ ਇਹ ਤੁਹਾਡੀ ਬੇਸਿਕ ਬੇਸਿਕ ਰੈਸਿਪੀ ਹੈ। ਇਹ ਹੁਣ ਇਹਦੇ ਬੈਨੀਫਿਟ ਜਿਹੜੇ ਕਿ ਕੁੜੀਆਂ ਨੂੰ ਬਹੁਤ ਮਸ਼ਹੂਰ ਪਸੰਦ ਨੇ, ਇਹ ਵਾਲਾਂ ਲਈ ਅੰਮ੍ਰਿਤ ਹੈ। ਇਹਦੇ 'ਚ ਇੰਨਾ ਹਾਈ ਕੁਆਲਿਟੀ ਬਾਇਓਟਿਨ ਹੈ ਨਾ ਕੁਲਵੰਤ ਜੀ, ਫਰਮੈਂਟਡ ਪੱਤਾ ਗੋਭੀ 'ਚ। ਪਹਿਲੀ ਚੀਜ਼, ਜਿਹੜੇ ਜਿਹੜੇ ਲੋਕੀ ਡਰਦੇ ਨੇ ਪੱਤਾ ਗੋਭੀ ਖਾਣ ਤੋਂ, ਉਹਨਾਂ ਲਈ ਅੰਮ੍ਰਿਤ ਹੈ, ਕਿਉਂਕਿ ਇਹ ਫਰਮੈਂਟ ਹੈ, ਇਹਦੇ 'ਚ ਕੀੜਾ ਨਹੀਂ ਰਿਹਾ। ਜਿਹੜਾ ਕੀੜਾ ਨਹੀਂ ਕਹਿੰਦੇ ਕੀੜਾ ਆ ਜਾਂਦਾ, ਕਿਉਂਕਿ ਇਹ ਫਰਮੈਂਟ ਹੈ, ਐਨਰੋਬਿਕ ਹੈ, ਮਤਲਬ ਕੋਈ ਆਕਸੀਜਨ ਨਹੀਂ ਹੈ, ਉਹ ਕੀੜਾ ਰਹਿ ਨਹੀਂ ਸਕਦਾ, ਅਗਰ ਹੈ ਵੀ ਸੀ, ਮੇਰੇ ਹਿਸਾਬ ਨਾਲ ਤਾਂ ਹੈ ਹੀ ਨਹੀਂ। ਦੂਜੇ ਨੰਬਰ ਤੇ ਇਹਦੇ 'ਚ ਸਭ ਤੋਂ ਹਾਈ ਕੁਆਲਿਟੀ ਦਾ ਵਿਟਾਮਿਨ ਸੀ ਹੈ ਕੁਲਵੰਤ ਜੀ, ਜਿਹੜਾ ਸਕਿਨ ਦੇ ਲਈ ਅੰਮ੍ਰਿਤ ਹੈ। ਜਿਹੜੇ ਬੱਚਿਆਂ ਦਾ ਨੱਕ 'ਚੋਂ ਖੂਨ ਨਿਕਲਣ ਦਾ ਬਿਨਾਂ ਗੱਲੋਂ ਹੀ, ਉਹਨਾਂ ਲਈ ਅੰਮ੍ਰਿਤ ਹੈ। ਜਿਨ੍ਹਾਂ ਨੂੰ ਬਰੱਸ਼ ਕਰਦੇ ਹੋਏ ਖੂਨ ਨਿਕਲਣ ਦਾ ਦੰਦਾਂ 'ਚ, ਮਸੂੜਿਆਂ 'ਚ, ਉਹਨਾਂ ਲਈ ਅੰਮ੍ਰਿਤ ਹੈ। ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮਾਂ ਨੇ, ਕਿਵੇਂ ਐਗਜ਼ੀਮਾ ਹੈ, ਕੋਈ ਸੋਰਾਇਸਿਸ ਹੈ, ਉਹਨਾਂ ਲਈ ਅੰਮ੍ਰਿਤ ਹੈ। ਹੋਰ ਸੁਣੋ, ਜਿਨ੍ਹਾਂ ਨੂੰ ਸਟ੍ਰੈਸ ਰਹਿੰਦਾ ਹੈ, ਤਣਾਅ, ਜਲਦੀ ਟੈਨਸ਼ਨ ਲੈ ਲੈਂਦੇ ਆ, ਉਹਨਾਂ ਲਈ, ਕਿਉਂਕਿ ਵਿਟਾਮਿਨ ਸੀ ਕਿੱਥੇ ਸਟੋਰ ਹੁੰਦਾ ਹੈ? ਐਡਰੀਨਲਸ 'ਚ। ਜਿਨ੍ਹਾਂ ਨੂੰ ਸਰਦੀ, ਜ਼ੁਕਾਮ, ਗਲਾ ਖਰਾਬ, ਬੁਖਾਰ ਜਲਦੀ ਹੁੰਦਾ, ਉਹਨਾਂ ਲਈ ਅੰਮ੍ਰਿਤ ਹੈ। ਕੁਲਵੰਤ ਜੀ, ਜਿਹੜੇ ਲੋਕਾਂ ਨੂੰ ਸਿੱਕਰੀ ਹੋ ਜਾਂਦੀ ਹੈ, ਉਹਨਾਂ ਲਈ ਅੰਮ੍ਰਿਤ ਹੈ। ਵਿਟਾਮਿਨ ਈ ਸਕਿਨ ਦੀ ਕੋਈ ਪ੍ਰੋਬਲਮ, ਹਾਰਟ ਦੀ ਪ੍ਰੋਬਲਮ। ਦੇਖੋ, ਹਾਰਟ ਨੇ ਬਲੱਡ ਨੂੰ ਭੇਜਣਾ, ਅਗਰ ਬਲੱਡ ਗਾੜ੍ਹਾ ਹੋ ਗਿਆ ਤਾਂ ਹਾਰਟ ਤੇ ਪ੍ਰੈਸ਼ਰ ਪੈਂਦਾ ਹੈ। ਵਿਟਾਮਿਨ ਈ ਤੁਹਾਡੇ ਹਾਰਟ ਜਿਹੜੇ ਬਲੱਡ ਦੀ ਥਿਕਨੈਸ ਹੈ ਉਹਨੂੰ ਬਰਾਬਰ ਲਿਆਂਦਾ, ਕਲੌਟ ਨਹੀਂ ਬਣਨ ਦਿੰਦਾ, ਪੁਰਾਣਾ ਬਣਿਆ ਹੋਇਆ ਕਲੌਟ ਡਿਸੋਲਵ ਕਰ ਦਿੰਦਾ। Vitamin C, sorry, vitamin E oxygen ਵਧਾਉਂਦਾ, ਤਾਂ ਐਂ ਲੱਗਦਾ ਜਿਵੇਂ ਦਿਮਾਗ ਨਾ ਔਨ ਹੈ। ਜਦ ਮਹਾਮਾਰੀ ਆਈ ਸੀ, ਸਭ ਤੋਂ ਘੱਟ ਕੇਸ ਆਏ ਸੀਗੇ ਸਵਿਟਜ਼ਰਲੈਂਡ 'ਚ। ਸਵਿਟਜ਼ਰਲੈਂਡ ਦਾ ਮੇਨ ਖਾਣਾ sauerkraut ਹੈ, ਜਰਮਨ ਡਿਸ਼ ਹੈ ਜੀ, ਇਹ ਜਰਮਨ ਵਰਡ ਹੈ sauerkraut। ਸਾਰ ਹੁੰਦੀ ਹੈ ਖੱਟੀ, ਕਰਾਊਟ ਕਹਿੰਦੇ ਇਹਨੂੰ, ਹੈਨਾ, sauerkraut। ਤਾਂ ਇਹਦੇ 'ਚ ਵਾਲਾਂ ਦੀ ਕੁਆਲਿਟੀ, ਸਕਿਨ ਦੀ ਕੁਆਲਿਟੀ, ਮਸੂੜਾਂ ਦੀ ਸਿਹਤ, ਲਿਵਰ ਦੀ ਸਫਾਈ, ਕਿਉਂਕਿ ਕਰੂਸੀਫਰਸ ਵੈਜੀਟੇਬਲ ਹੈ, ਲਿਵਰ ਦੀ ਸਫਾਈ, ਹੋਰ ਓਵਰੀਜ਼ ਨੂੰ ਸਪੋਰਟ। ਓਵਰੀਜ਼ ਕਿੱਥੇ ਲੱਗੇ ਨੇ? ਫੀਮੇਲ ਹਾਰਮੋਨ, ਫੀਮੇਲ ਉਹ ਗਲੈਂਡ ਹੈ, ਤਾਂ ਓਵਰੀਜ਼ ਨੂੰ ਸਫਾਈ, ਕਿਉਂਕਿ ਕੀ ਹੈ ਕਰੂਸੀਫਰਸ, that means oestrogen ਨੂੰ ਬੈਲੈਂਸ ਕਰੇਗੀ, ਪੀਰੀਅਡ 'ਚ ਦਰਦ ਘੱਟ ਹੋਏਗਾ, ਪੀਰੀਅਡਸ ਆਉਣ ਤੋਂ ਪਹਿਲਾਂ ਮੂਡ ਘੱਟ ਖਰਾਬ ਹੋਏਗਾ, ਮਿੱਠਾ ਖਾਣ ਦੀ ਕ੍ਰੇਵਿੰਗ ਹੈ ਨਾ, ਮੂਡ ਗੰਦਾ, ਉਹ ਸਭ ਹੈਲਪ ਹੁੰਦੀ ਹੈ। ਲਿਵਰ ਨੂੰ ਸਾਫ਼ ਕਰਦੀ ਹੈ ਤਾਂ ਅੱਖਾਂ ਦੀ ਰੋਸ਼ਨੀ 'ਚ ਮਦਦ ਕਰਦੀ ਹੈ, ਸਕਿਨ ਦੀ ਕੁਆਲਿਟੀ ਠੀਕ ਹੁੰਦੀ ਹੈ, ਡੈਂਡਰਫ ਚਲੀ ਜਾਂਦੀ ਹੈ, ਹੈ ਨਾ, ਡਰਾਈ ਸਕਿਨ ਨਹੀਂ ਰਹਿੰਦੀ ਕੁਲਵੰਤ ਜੀ, ਕਿਉਂਕਿ ਇਮਿਊਨ ਸਿਸਟਮ ਨੂੰ ਬੂਸਟ ਕਰ ਰਿਹਾ ਵਿਟਾਮਿਨ ਸੀ। ਕਾਪਰ ਇਸ 'ਚ ਬਹੁਤ ਹੈ, ਵਿਟਾਮਿਨ ਸੀ ਦਾ ਪਾਰਟ ਹੈ ਕਾਪਰ, ਜਿਹਨੂੰ ਫੁਲਵੈਰੀ ਨਹੀਂ ਹੋ ਜਾਂਦੀ, ਉਸ 'ਚ ਮਦਦ ਕਰਦਾ ਹੈ। ਇਸ 'ਚ ਨਾ ਕਾਪਰ ਦਾ ਐਂਜ਼ਾਈਮ ਹੁੰਦਾ ਹੈ ਵਿਟਾਮਿਨ ਸੀ 'ਚ। ਦੂਜੀ ਚੀਜ਼, ਇਮਿਊਨ ਸਿਸਟਮ ਬੱਲੇ ਬੱਲੇ, that means ਛੇਤੀ ਐ ਨਹੀਂ ਹੈ ਕਿ ਬਿਨਾਂ ਗੱਲੋਂ ਵਾਇਰਲ ਹੋ ਗਿਆ, ਫਲੂ ਹੋ ਗਿਆ, ਬਿਨਾਂ ਗੱਲੋਂ ਬਿਮਾਰ ਹੋ ਗਏ। ਵਿਟਾਮਿਨ ਸੀ ਆਪਣੀ ਬਾਡੀ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦਾ, ਤਾਂ ਹੀ ਆਪਣੇ ਇੰਡੀਆ 'ਚ ਆਂਵਲਾ ਬਹੁਤ ਖਾਇਆ ਜਾਂਦਾ ਸੀ। ਇਹ ਆਂਵਲੇ ਤੋਂ ਜ਼ਿਆਦਾ ਵਿਟਾਮਿਨ ਸੀ ਹੈ ਪਰ ਕੁਆਂਟੀਟੀ 'ਚ, ਮਗਰ ਇਹ ਖਟਿਆਸ ਇਹਦੀ ਹੋਰ ਤਰੀਕੇ ਦੀ ਹੈ। ਤਾਂ ਇਹ ਸਲਾਦ ਦੇ ਵਿੱਚ ਇੰਨਾ ਸਵਾਦ ਲੱਗਦਾ। ਇਹਨੂੰ ਖਾਣਾ ਕਿਵੇਂ ਹੈ? ਅਗਰ ਤੁਸੀਂ ਅਡਲਟ ਹੋ, ਦਿਨ 'ਚ ਦੋ ਵਾਰੀ ਇੱਕ ਵੱਡਾ ਚਮਚ, ਜਿਹਨੂੰ ਆਪਾਂ ਟੇਬਲ ਸਪੂਨ ਕਹਿੰਦੇ ਆ। ਇਹਨੂੰ ਮੈਂ ਕੀ ਕਰਦਾ, ਮੈਂ ਸਲਾਦ ਕੱਟਦਾ ਕੁਲਵੰਤ ਜੀ, ਇਹਨੂੰ ਸਲਾਦ ਦੇ ਉੱਪਰ ਪਾਉਣਾ, ਉਹਦੇ ਉੱਪਰ ਓਲਿਵ ਆਇਲ ਜਾਂ ਦੇਸੀ ਘੀ ਜਾਂ ਕੋਕੋਨਟ ਆਇਲ, ਲੂਣ ਵਿੱਚ ਨਿੰਬੂ ਤੇ ਨਮਕ, ਹੈ ਨਾ, ਨਮਕ ਨਿੰਬੂ ਸੌਰੀ, ਤੇ ਆਇਲ। ਇਹ ਬਹੁਤ ਸੋਹਣਾ ਟੇਸਟ ਕੰਬੀਨੇਸ਼ਨ ਹੈ। ਇਹਨੂੰ ਤੁਸੀਂ ਚਾਹੇ ਜਿਵੇਂ ਬੱਚੇ ਨਹੀਂ ਖਾਂਦੇ, ਬੱਚਿਆਂ ਨੂੰ ਕੋਈ ਚੀਜ਼ ਰੋਲ, ਜਿਵੇਂ ਅੰਡੇ ਦੇ ਵਿੱਚ ਮੈਂ ਕੀ ਕਰਦਾ, ਅੰਡੇ ਬਣਾਏ, ਪੂੜਾ ਬਣਾਇਆ, ਉਹਦੇ ਵਿੱਚ ਮੈਂ ਐਵੋਕਾਡੋ, sauerkraut, ਉਹਨੂੰ ਗੋਲ ਕਰ ਦਿੰਦਾ, ਜਿਵੇਂ ਆਪਣੇ ਰੋਲ ਬਣ ਗਿਆ, ਕਾਠੀ ਰੋਲ ਜਿਹੜੇ ਹੁੰਦੇ, ਇਹੋ ਜਿਹੀ ਕੋਈ ਚੀਜ਼ ਕਰ ਸਕਦਾ। ਜੇ ਤੁਸੀਂ ਬੱਚਾ ਤੁਹਾਡਾ ਉੱਦਾਂ ਨਹੀਂ ਖਾਂਦਾ, ਅੰਡਾ ਖਾਂਦਾ, ਤਾਂ ਤੁਸੀਂ ਪਿਓਰ ਬੇਸਨ ਆਪ ਬਣਾਉਣਾ ਹੈ ਨਾ, ਚਿੱਟੇ ਛੋਲਿਆਂ ਦਾ ਬੇਸਨ ਬਣਾ ਲਿਆ, ਉਹਦੇ 'ਚ ਤੁਸੀਂ ਪੂੜਾ ਬਣਾ ਕੇ sauerkraut ਜਾਂ ਕੋਈ ਹੋਰ ਚੀਜ਼ ਉਹਨੂੰ ਟੇਸਟੀ ਬਣਾ ਕੇ ਉਹਦਾ ਉਸ 'ਚ ਪਾ ਸਕਦੇ ਹੋ। ਤਾਂ ਬੱਚੇ ਨੂੰ ਮੈਂ 1 ਟੀਸਪੂਨ ਦਊਂਗਾ ਡੇਲੀ। ਅਗਰ ਛੋਟਾ ਬੱਚਾ ਬੜਾ 10 ਸਾਲ ਤੋਂ ਨੀਚੇ ਛੋਟਾ ਬੱਚਾ ਹੈ ਨਾ, 12-16 ਸਾਲ ਦਾ, 2 ਟੀਸਪੂਨ ਵੀ ਲੈ ਸਕਦਾ ਜਾਂ 1 ਟੇਬਲ ਸਪੂਨ ਵੀ ਲੈ ਸਕਦਾ। ਇਹਦਾ ਕੋਈ ਨੁਕਸਾਨ ਨਹੀਂ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਇਹ ਫਰਮੈਂਟਡ ਹੈ।
ਤਾਂ ਇਹ ਉਵੇਂ ਜਿਵੇਂ ਥਾਇਰਾਇਡ ਵਾਲੇ ਪੇਸ਼ੈਂਟ ਨੂੰ ਪੱਤਾ ਗੋਭੀ ਉੱਦਾਂ ਮਨਾ ਹੁੰਦੀ ਹੈ, ਇਹ ਉਹ ਵੀ ਖਾ ਸਕਦਾ ਥੋੜੀ ਜੀ।
ਹੂੰ ਹੂੰ
ਆਫ ਕੋਰਸ ਡਾਕਟਰ ਨੂੰ ਦੱਸ ਦੇਣਾ ਕਿ ਮੈਂ ਥੋੜੀ ਪੱਤਾ ਗੋਭੀ ਫਰਮੈਂਟ ਕਰੀ ਹੋਈ ਖਾ ਸਕਦਾ, ਡਾਕਟਰ ਨਾ ਨਹੀਂ ਕਰੇਗਾ, ਕਿਉਂਕਿ ਆਪਾਂ ਉਹ ਨਹੀਂ ਕਰ ਰਹੇ ਕਿ ਅੱਧਾ ਕਿਲੋ ਖਾ ਰਹੇ ਹਾਂ, ਆਪਾਂ 1 ਟੀਸਪੂਨ ਜਾਂ 1 ਟੇਬਲ ਸਪੂਨ ਹੀ ਖਾ ਰਹੇ ਹਾਂ। ਅਗਰ ਉਸ 'ਚ ਡਾਕਟਰ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਮਗਰ ਜੇ ਤੁਸੀਂ ਥਾਇਰਾਇਡ ਦੇ ਪੇਸ਼ੈਂਟ ਹੋ ਤਾਂ ਇੱਕ ਵਾਰੀ ਡਾਕਟਰ ਨਾਲ ਗੱਲ ਕਰ ਲਓ। ਜਿਹਨੂੰ ਮੈਂ ਕਹੂੰਗਾ ਐਬਸੋਲੂਟਲੀ ਨਹੀਂ ਖਾਣੀ ਚਾਹੀਦੀ, ਉਹ ਹੈ ਜਿਹੜਾ ਕਿ ਇਮਿਊਨ ਸਪਰੈਸੈਂਟਸ ਤੇ ਹੈ, ਕਿਡਨੀ ਟ੍ਰਾਂਸਪਲਾਂਟ ਹੋਈ ਹੋਈ ਹੈ, ਹੈ ਨਾ, ਕੋਈ ਇਹੋ ਜਿਹਾ ਟ੍ਰਾਂਸਪਲਾਂਟ ਹੋਇਆ ਹੈ ਜਿਹੜਾ ਇਮਿਊਨ ਸਪਰੈਸੈਂਟਸ ਤੇ ਹੈ। ਕਿਉਂ? ਕਿਉਂਕਿ ਇਮਿਊਨ ਨੂੰ ਵਧਾ ਦੇਗਾ, ਉਹਨਾਂ ਨੂੰ ਇਮਿਊਨ ਸਪਰੈਸੈਂਟ ਦੇ ਜਾ ਰਹੇ ਹੁੰਦੇ। ਉਸ ਕੇਸ 'ਚ ਤੁਹਾਨੂੰ ਆਪਣੇ ਡਾਕਟਰ ਤੋਂ ਨਾਲ ਸਲਾਹ ਕਰੇ ਬਿਨਾਂ ਇਹ ਬਿਲਕੁਲ ਨਹੀਂ ਖਾਣੀ, ਅਨਲੈਸ ਤੁਹਾਡਾ ਡਾਕਟਰ ਤੁਹਾਨੂੰ ਲਿਖਤ ਰੂਪ 'ਚ ਦੇ ਦੇ ਜਾਂ ਕਹਿ ਦੇ ਓਕੇ ਹੈ ਤਾਂ ਖਾਣੀ ਹੈ।
ਹੂੰ
ਸਿਰਫ ਉਹੀ ਕੇਸ ਹੈ ਜਿਹਦੀ ਕਿਡਨੀ ਰਿਪਲੇਸ ਹੋਈ ਹੈ, ਕੋਈ ਟ੍ਰਾਂਸਪਲਾਂਟ ਹੋਇਆ ਹੈ, ਉਹਨੂੰ ਛੱਡ ਕੇ ਬਾਕੀ ਸਾਰੇ ਖਾ ਸਕਦੇ। ਹਾਂ, ਥਾਇਰਾਇਡ ਵਾਲੇ ਕਲਾਇੰਟ, ਜਿਹੜੇ ਥਾਇਰਾਇਡ ਵਾਲੇ ਪੇਸ਼ੈਂਟ ਨੇ ਜਿਨ੍ਹਾਂ ਦਾ ਹਾਈਪੋਥਾਇਰਾਇਡ ਹੈ, ਹਾਈਪਰ ਨਹੀਂ, ਹਾਈਪਰ ਵਾਲਾ ਖਾ ਸਕਦਾ, ਜਿਹਦਾ ਹਾਈਪੋਥਾਇਰਾਇਡ ਹੈ ਉਹ ਮਾੜਾ ਇੱਕ ਵਾਰ ਡਾਕਟਰ ਨੂੰ ਪੁੱਛ ਲੈ ਤੇ ਖਾਵੇ ਘੱਟ।
ਹੂੰ
ਜਿਹਨੂੰ ਤਾਂ ਰਹਿੰਦਾ ਸਰਦੀ ਜ਼ੁਕਾਮ, ਉਹਦੇ ਲਈ ਅੰਮ੍ਰਿਤ ਹੈ।
ਹੂੰ
ਜਿਹਨੂੰ ਕਈਆਂ ਨੂੰ ਕੁਲਵੰਤ ਜੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਨੀਲ ਪੈ ਜਾਂਦੇ ਬਿਨਾਂ ਗੱਲੋਂ, ਮਾੜੀ ਠੋਕਰ ਲੱਗੀ, ਉਹ ਵਿਟਾਮਿਨ ਸੀ ਦੀ ਡੈਫੀਸ਼ੀਐਂਸੀ ਹੈ ਬਹੁਤ ਜ਼ਿਆਦਾ, ਉਹਦੇ ਲਈ ਅੰਮ੍ਰਿਤ ਹੈ।
ਹੂੰ ਹੂੰ ਹੂੰ
ਜਿਹਨਾਂ ਦੰਦਾਂ ਚੋਂ ਖੂਨ ਨਿਕਲਦਾ, ਨਕਸੀਰ ਫੁੱਟ ਜਾਂਦੀ ਹੈ, ਉਹ ਰਹਿੰਦੀ ਹੈ, ਸਿੱਕਰੀ ਰਹਿੰਦੀ ਹੈ, ਐਗਜ਼ੀਮਾ, ਸਕਿਨ ਐਲਰਜੀ ਹੈ, ਅੰਮ੍ਰਿਤ ਹੈ।
ਹੂੰ
ਜਿਹਦਾ ਹਾਈਪਰ ਥਾਇਰਾਇਡ ਹੈ, ਅੰਮ੍ਰਿਤ ਹੈ। ਜਿਹਨੂੰ ਸਟ੍ਰੈਸ ਰਹਿੰਦਾ, ਬਹੁਤ ਸੋਚਣ ਵਾਲਾ ਕੰਮ ਕਰਦਾ, ਜਲਦੀ ਗੁੱਸਾ ਖਾ ਜਾਂਦਾ, ਜਿਹਨੂੰ ਡਾਇਬੀਟੀਜ਼ ਹੈ, ਅੰਮ੍ਰਿਤ, ਕਿਉਂਕਿ ਲਿਵਰ ਨੂੰ ਸਪੋਰਟ ਕਰ ਰਹੀ ਹੈ, ਐਡਰੀਨਲਸ ਨੂੰ ਸਪੋਰਟ ਕਰ ਰਹੀ ਹੈ। ਜਿਹੜੇ ਲੋਕਾਂ ਨੂੰ ਛੇਤੀ ਗੁੱਸਾ ਆਉਂਦਾ ਨਾ ਕੁਲਵੰਤ, ਜਿਹੜੇ ਆਪਣੇ ਕਾਰ 'ਚ ਬੈਟਰੀ ਰੱਖਦੇ ਹੁੰਦੇ ਸਲਗਰ, ਉਹਨਾਂ ਲਈ ਤਾਂ ਅੰਮ੍ਰਿਤ ਹੈ, ਹੈਨਾ।
ਹੂੰ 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 <laughs> ਹੂੰ
ਤਾਂ ਇਹ ਕਿਉਂਕਿ ਦੇਖੋ ਸਾਨੂੰ ਪਤਾ ਲੋਕਾਂ 'ਚ ਕਿਹੜਾ ਬਾਡੀ ਟਾਈਪ ਨੂੰ ਕਿਹੋ ਜਿਹੀ ਲੋੜ ਹੈ। ਕਈਆਂ ਨੂੰ ਪੀਰੀਅਡ ਨਹੀਂ ਆਉਂਦੇ ਜਾਂ ਪੀਰੀਅਡ ਆਏ ਰਹਿੰਦੇ ਨੇ ਜਾਂ ਬੱਚਾ ਕਨਸੀਵ ਨਹੀਂ ਹੁੰਦਾ, ਉਹਨਾਂ ਲਈ ਅੰਮ੍ਰਿਤ ਹੈ। ਜਿਨ੍ਹਾਂ ਨੂੰ ਸਪਰਮ ਕਾਊਂਟ ਲੋ ਹੈ, ਅੰਮ੍ਰਿਤ ਹੈ ਉਹਨਾਂ ਲਈ। ਜਿਨ੍ਹਾਂ ਦੀ ਬਾਡੀ 'ਚ ਲਿਵਰ ਕਰਕੇ ਕਬਜ਼ ਰਹਿੰਦੀ ਹੈ ਜਾਂ ਹੈਮਰੋਇਡਸ ਹੋ ਗਏ, ਪਾਇਲਸ ਹੋ ਗਈ, ਜਿਹਨੂੰ ਆਪਾਂ ਕਹਿੰਦੇ ਹਾਂ ਬਾਵਾਸੀਰ ਹੋ ਗਈ, ਅੰਮ੍ਰਿਤ ਹੈ। ਇਹ ਕਈ ਕੇਸਿਸ ਨੇ ਜਿਨ੍ਹਾਂ ਨੂੰ, ਹਾਂ ਇੱਕ ਹੋਰ ਕੇਸ ਹੈ ਕੁਲਵੰਤ ਜੀ, ਜਿਹਨੂੰ ਉਹ ਨਹੀਂ ਰਹਿੰਦੀ ਹੁੰਦੀ, ਕਹਿੰਦੇ ਬੈਕਟੀਰੀਆ ਢਿੱਡ 'ਚ ਘੱਟ ਹੈ, ਇੰਟੈਸਟਾਈਨ 'ਚ ਬੈਕਟੀਰੀਆ ਚੰਗਾ ਨਹੀਂ ਹੈ, ਉਹਨਾਂ ਨੂੰ ਪ੍ਰੋ ਬੈਕਟੀਰੀਆ ਬਹੁਤ ਮਹਿੰਗੇ ਖਰੀਦਣ ਦਿੱਤੇ ਨੇ, ਇਹ ਫਰੀ ਦਾ ਪ੍ਰੋ ਬੈਕਟੀਰੀਆ, ਠੀਕ ਲੱਗੇ ਨਾ ਫਟਕੜੀ ਵਾਲਾ ਪ੍ਰੋ ਬੈਕਟੀਰੀਆ, ਇਹ ਉਹਨਾਂ ਲਈ ਅੰਮ੍ਰਿਤ ਹੈ।
ਹੂੰ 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 ਹੂੰ।
ਸਕਿਨ ਕੰਡੀਸ਼ਨਸ, ਆਈ ਸਾਈਟ, ਸਭ ਚੀਜ਼ਾਂ ਲਈ ਅੰਮ੍ਰਿਤ ਹੈ ਜੀ।
ਕਿਆ ਬਾਤ ਹੈ। ਤੇ sauerkraut ਇੱਕ ਜਿਵੇਂ ਗੋਭੀ ਬਾਰੇ ਅਕਸਰ ਕਿਹਾ ਜਾਂਦਾ ਵੀ ਜਿੱਦਾਂ ਤੁਸੀਂ ਵੈਸੇ ਦੱਸਿਆ ਪਹਿਲਾਂ, ਪਰ ਮੈਂ ਫੇਰ ਵੀ ਇੱਕ ਵਾਰੀ ਕਲੀਅਰੈਂਸ ਲੈਣਾ ਚਾਹਾਂਗਾ ਕਿ ਜਿਹੜੇ ਬੰਦਿਆਂ ਦੇ ਮਨ ਦੇ ਵਿੱਚ ਵਹਿਮ ਹੈ ਵੀ ਗੋਭੀ ਦੇ ਵਿੱਚ ਕੀੜਾ ਹੈਗਾ, ਉਹ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕੁਲਵੰਤ ਜੀ, ਕੋਈ ਵੀ ਆਰਗੈਨਿਕ ਚੀਜ਼ ਆਕਸੀਜਨ ਤੋਂ ਬਿਨਾਂ ਸਫਰ ਸਰਵਾਈਵ ਨਹੀਂ ਕਰਦੀ। ਜਿਹੜਾ ਕੀੜਾ ਹੈ ਉਹਨੂੰ ਵੀ ਆਕਸੀਜਨ ਚਾਹੀਦੀ ਹੈ ਕਿਸੇ ਨਾ ਤਰੀਕੇ ਨਾਲ ਜੀਣ ਲਈ।
ਹੂੰ
ਜਿਹੜਾ ਆਪਾਂ ਫਰਮੈਂਟੇਸ਼ਨ ਕਰਦੇ ਹਾਂ, ਇਹਨੂੰ ਐਨਾਰੋਬਿਕ ਕਹਿੰਦੇ ਆ, that means oxygen ਤੋਂ ਬਿਨਾਂ, ਕਿਉਂਕਿ ਇਹ ਪਾਣੀ ਦੇ ਵਿੱਚ ਦੱਬਿਆ ਰਿਹਾ 7 ਤੋਂ 10 ਦਿਨ, ਸਰਦੀਆਂ ਤਾਂ ਜ਼ਿਆਦਾ ਹੀ ਲੱਗਦੇ ਆ, ਇਹ ਐਨਾਰੋਬਿਕ ਹੋ ਗਿਆ।
ਹੂੰ ਠੀਕ ਹੈ।
ਇਹਦੇ 'ਚ ਜਿਹੜਾ ਇਹੋ ਜਿਹਾ ਬੈਕਟੀਰੀਆ ਕੋਈ ਸੀਗਾ ਨਾ, ਉਹ ਮਰ ਜਾਂਦਾ।
ਹੂੰ
ਜੇ ਸੀਗਾ ਵੀ ਕੋਈ ਕੀੜਾ, ਵੈਸੇ ਉਹ ਕੀੜਾ ਨਹੀਂ ਹੁੰਦਾ, ਉਹ ਸਿਰਫ ਇੱਕ ਕੀੜਾ ਹੁੰਦਾ ਜਿਹੜਾ ਪੋਰਕ 'ਚ ਜਾਂ ਪੱਤਾ ਗੋਭੀ ਜਿਹੜਾ ਤੁਹਾਡਾ ਪੇਟ ਖਰਾਬ ਕਰ ਸਕਦਾ ਹੁੰਦਾ, ਉਹ ਦਿਮਾਗ 'ਚ ਨਹੀਂ ਜਾਂਦਾ ਹੁੰਦਾ, ਉਹ ਤਾਂ ਮਿੱਥ ਹੈ ਉਹ।
ਹੂੰ ਹੂੰ ਹੂੰ
ਬਟ ਮੈਂ ਨਹੀਂ ਕਹਿੰਦਾ ਕੋਈ ਗਲਤ ਹੈ ਕੋਈ ਸਹੀ ਹੈ, ਮੈਂ ਤਾਂ ਇਹ ਕਹਿੰਦਾ ਇਲਾਜ ਕੀ ਹੈ, ਇਲਾਜ ਹੈ ਇਹਨੂੰ ਫਰਮੈਂਟ ਕਰ ਲਓ, ਜਿਹੜਾ ਅਗਰ ਕੋਈ ਚੀਜ਼ ਸੀ ਉਹ ਵੀ ਮਰ ਗਈ ਜੀ।
ਹੂੰ ਤੇ ਕਿਹੜੇ ਟਾਈਮ ਦੇ ਉੱਤੇ ਇਹਨੂੰ ਲੈਣਾ ਹੈਗਾ, ਇਹਦਾ ਕੋਈ ਹੈਗਾ ਦਿਨ ਚ ਕਿੰਨੀ ਵਾਰ ਲੈਣਾ, ਕਿੰਨੀ ਕੁਆਂਟੀਟੀ ਲੈਣੀ ਹੈ ਇਹਦੀ, ਉਹ ਵੀ ਥੋੜਾ ਦੱਸ ਦਿਓ।
ਬੈਸਟ ਹੈ ਕੁਲਵੰਤ ਜੀ, ਜਦੋਂ ਤੁਹਾਡਾ ਸੈੱਲ ਭੁੱਖਾ ਪੂਰਾ ਐ ਮੂੰਹ ਅੱਡੀ ਖੜਾ ਹੈ ਤਦ ਲੈਣਾ, ਕਿਉਂਕਿ ਇਹਦੇ ਵਿੱਚ ਬਹੁਤ ਅੱਛੀ ਨਿਊਟ੍ਰੀਸ਼ਨ ਹੈ।
ਹੂੰ ਹੂੰ
ਤਾਂ ਮੈਂ ਕੋਸ਼ਿਸ਼ ਕਰੂੰਗਾ ਪਹਿਲੀ ਮੀਲ, ਲੈਟਸ ਸੇ ਚਾਹੇ 12 ਚਾਹੇ 2 ਚਾਹੇ 3 ਵਜੇ, ਜਦ ਵੀ ਪਹਿਲੀ ਮੀਲ ਲੈ ਰਹੇ ਹਾਂ, ਮੈਂ ਉਹਨੂੰ ਤਦ ਲਊਂਗਾ ਸਲਾਦ ਦੇ ਨਾਲ।
ਹੂੰ
ਕਿੰਨਾ ਲਊਂਗਾ? 1 ਟੇਬਲ ਸਪੂਨ ਘੱਟੋ ਘੱਟ ਐਡਲਟ ਲਈ।
ਹੂੰ
ਦਿਨ 'ਚ 2 ਵਾਰੀ ਲਊਂਗਾ। ਅਗਰ ਤੁਸੀਂ 1 ਮੀਲ ਅ ਡੇ ਤੇ ਹੋ ਤਾਂ 1.5 ਟੇਬਲ ਸਪੂਨ ਲੈ ਲੂੰਗਾ, ਜੇ 2 ਮੀਲਸ ਅ ਡੇ ਤੇ ਹੋ ਤਾਂ 2 ਵਾਰੀ ਇੱਕ ਇੱਕ ਟੇਬਲ ਸਪੂਨ ਲੈ ਲੂੰਗਾ ਜੀ।
ਤੇ ਬੱਚੇ, ਬਜ਼ੁਰਗ, ਜਵਾਨ ਦੀ ਇੱਕੋ ਰਹੇਗੀ?
ਬਜ਼ੁਰਗ ਨੂੰ ਤਾਂ ਸੇਮ ਜਵਾਨ ਵਰਗੀ, ਬੱਚਿਆਂ ਨੂੰ ਮੈਂ 1 ਟੀਸਪੂਨ ਅ ਡੇ ਤੋਂ ਸ਼ੁਰੂ ਕਰੂੰਗਾ ਜੇ 10 ਸਾਲ ਤੋਂ ਛੋਟਾ ਹੈ, ਜੇ ਭਾਰੀ ਜ਼ਿਆਦਾ ਨਹੀਂ ਹੈ ਬੱਚਾ, ਹੈਨਾ।
ਹੂੰ ਹੂੰ ਹੂੰ
10-11 ਸਾਲ ਤੱਕ ਦੇ ਬੱਚੇ ਨੂੰ ਮੈਂ 1 ਟੀਸਪੂਨ, ਜੇ 12-15 ਸਾਲ ਦਾ ਬੱਚਾ ਹੈ 2 ਟੀਸਪੂਨ, ਜੇ ਬੱਚਾ ਭਾਰੀ ਹੈ, ਹੈਨਾ, ਤਾਂ ਫਿਰ ਉਹਨੂੰ ਤੁਸੀਂ ਜ਼ਿਆਦਾ ਵੀ ਦੇ ਸਕਦੇ ਹੋ, ਕਿਉਂਕਿ ਬਾਡੀ ਦਾ weight ਹੁੰਦਾ ਜ਼ਿਆਦਾ ਇੰਪੋਰਟੈਂਟ।
ਹੂੰ ਤੇ ਜਿਹੜੇ ਬੱਚੇ ਜਿਵੇਂ ਕਹਿੰਦੇ ਜਾਂ ਜੇ ਵੱਡੇ ਹੋਣਗੇ ਜਾਂ ਕੁਛ ਜਿਨ੍ਹਾਂ ਨੂੰ ਮੋਟਾਪਾ ਹੈਗਾ ਜਾਂ ਸ਼ੂਗਰ ਦੀ ਪ੍ਰੋਬਲਮ ਹੈਗੀ ਹੈ ਕਈਆਂ ਨੂੰ, ਜਾਂ ਕਿਸੇ ਦੇ ਅੰਦਰ ਲੇਡੀਜ਼ ਦੇ ਅੰਦਰ ਐਸਟ੍ਰੋਜਨ ਵਧਿਆ ਹੈ, ਉਹਨਾਂ ਦੇ ਕਿਵੇਂ ਰਹੇਗਾ ਇਹ?
2 ਟੀਸਪੂਨ, 2 ਟੇਬਲ ਸਪੂਨ ਘੱਟੋ ਘੱਟ। ਮਗਰ ਕਈ ਲੋਕਾਂ ਨੂੰ ਜਿਹਨੂੰ ਸਟ੍ਰੈਸ ਦੀ ਜ਼ਿਆਦਾ ਦਿੱਕਤ ਹੈ ਜਾਂ ਹਾਈਪਰ ਥਾਇਰਾਇਡ ਹੈ, ਉਹਨਾਂ ਨੂੰ 2 ਤੋਂ ਜ਼ਿਆਦਾ ਵੀ ਦਿਆ ਜਾ ਸਕਦਾ, ਨੁਕਸਾਨ ਕੋਈ ਨਹੀਂ ਹੈ।
ਹੂੰ ਹੂੰ
ਇੱਕ ਇੱਕ ਮੁੱਠੀ ਖਾਏ ਨੇ ਲੋਕ ਇਹ ਚਾਅ ਚਾਅ ਚ।
ਹੂੰ ਹਾਈਪਰ ਥਾਇਰਾਇਡ ਮਤਲਬ ਜਿਹੜਾ ਕਿ ਮੋਟਾਪਾ ਕਰਦਾ,
ਨਹੀਂ, ਹਾਈਪੋਥਾਇਰਾਇਡ ਮੋਟਾਪੇ ਵਾਲਾ, ਹਾਈਪਰ ਜਿਹੜਾ ਪਤਲਾ ਕਰਦਾ, ਹਾਂ ਉਹਨਾਂ ਨੂੰ ਜ਼ਿਆਦਾ ਲੈ ਸਕਦੇ ਹੋ, ਉਹ ਜ਼ਿਆਦਾ ਲੈ ਸਕਦੇ ਹੋ।
ਹਾਈਪਰ ਤਾਂ ਹਾਂ ਪਤਲਾ ਕਰਦਾ, ਜਿਹੜਾ ਪਤਲਾ ਕਰਦਾ, ਹਾਈਪੋਥਾਇਰਾਇਡ ਮੋਟਾਪਾ ਕਰਦਾ। ਹਾਂ ਹਾਂ, ਉਹ ਜ਼ਿਆਦਾ ਲੈ ਸਕਦੇ ਆ, ਯਾਨੀ ਕਿ ਜਿਨ੍ਹਾਂ ਨੂੰ ਥਾਇਰਾਇਡ ਕਰਕੇ ਜਿਹੜੇ ਪਤਲੇ ਹੋ ਗਏ ਨੇ ਉਹ ਲੈ ਸਕਦੇ ਨੇ, ਪਰ ਜਿਹੜੇ ਮੋਟੇ ਹੋ ਗਏ ਉਹ ਨਹੀਂ ਲੈਣਗੇ।
ਸੁੱਕੀ ਜਾ ਰਹੇ ਹਾਂ, ਹਾਂਜੀ,
ਉਹਨਾਂ ਨੂੰ ਜੇ ਲੈਣਾ ਤਾਂ ਬਿਲਕੁਲ ਅੱਧਾ ਕੁ ਟੀਸਪੂਨ ਜੇ ਲੈ ਸਕਦੇ ਆ ਤਾਂ ਲੈ ਸਕਦੇ ਹੈਗੇ ਨੇ।
ਉਹਨਾਂ ਨੂੰ ਘੱਟ, ਡਾਕਟਰ ਨਾਲ ਸਲਾਹ ਕਰਕੇ ਜੀ।
ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਬੜੀ ਕਮਾਲ ਦੀ ਜਾਣਕਾਰੀ ਦਿੱਤੀ ਹੈਗੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਦਰਸ਼ਕਾਂ ਨੂੰ ਪਸੰਦ ਆਈ ਹੋਊਗੀ। ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀਆਂ ਡਿਟੇਲਸ ਦੇ ਦਿਓ ਤਾਂ ਕਿ ਜਿਹੜਾ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਤੁਹਾਡੇ ਤੋਂ ਜਿਹੜਾ ਤੁਹਾਡੇ ਨਾਲ ਕੋਚ ਟ੍ਰੇਨਿੰਗ ਲੈਣਾ ਚਾਹੁੰਦਾ ਹੈ, Health ਕੋਚਿੰਗ ਲੈਣਾ ਚਾਹੁੰਦਾ ਹੈ ਜਾਂ ਫਿਰ ਤੁਹਾਡੇ ਤੋਂ ਪ੍ਰੋਡਕਟ ਲੈਣਾ ਚਾਹੁੰਦਾ ਹੈ, ਉਹ ਤੁਹਾਡੇ ਨਾਲ ਸੰਪਰਕ ਕਰਕੇ ਲੈ ਸਕਦਾ?
ਜੀ। ਜੀ ਕੁਲਵੰਤ ਜੀ, ਮੇਰਾ ਨੰਬਰ ਹੈ ਜੀ, ਅਗਰ ਕੋਈ ਮੇਰੇ ਨਾਲ WhatsApp ਤੇ ਮੈਨੂੰ ਮੈਸੇਜ ਕਰਨਾ ਚਾਹੁੰਦਾ ਕੋਚ ਟ੍ਰੇਨਿੰਗ ਪ੍ਰੋਗਰਾਮ ਬਾਰੇ, ਕਿਉਂਕਿ ਅਸੀਂ ਕੋਚ ਆਪਣੇ ਨਾਲ ਜੋੜਾਂਗੇ ਫਿਊਚਰ 'ਚ ਬਹੁਤ ਜਲਦੀ ਹੈ, ਤਾਂ ਉਹ ਮੈਨੂੰ WhatsApp ਤੇ ਮੈਸੇਜ ਕਰ ਸਕਦਾ। ਮੇਰਾ ਨੰਬਰ ਹੈ 9888475000, 98884 75000। ਦੂਜਾ ਨੰਬਰ ਹੈ ਸਾਡਾ 82870 14166। ਜੇ ਤੁਸੀਂ Health ਕੋਚਿੰਗ ਜਾਂ ਪ੍ਰੋਡਕਟਸ ਲੈਣੇ, ਆਹ ਨੰਬਰ ਨੇ 82870 14166। ਦੂਜਾ ਨੰਬਰ ਹੈ 8595754090, 8595754090। ਤੀਜਾ ਨੰਬਰ ਹੈ ਜੀ 7986112118, 7986112118। ਜੀ।
7986112118 ਇਹ ਰਵਿੰਦਰ ਸਿੰਘ ਜੀ ਦਾ ਨੰਬਰ ਹੈਗਾ ਜੀ।
ਜੀ
98884 75000 ਇਹ ਇਹਨਾਂ ਦਾ ਪਰਸਨਲ ਨੰਬਰ ਹੈ। ਜਿਹੜਾ ਕੋਈ ਬੰਦਾ ਇਹਨਾਂ ਨਾਲ ਕੋਚ ਟ੍ਰੇਨਿੰਗ ਦੇ ਨਾਲ ਲਈ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦਾ, ਉਹ ਡਾਇਰੈਕਟ ਇਹਨਾਂ ਨਾਲ ਸੰਪਰਕ ਕਰ ਸਕਦਾ।
ਜੀ
ਬਾਕੀ ਦੇ ਨੰਬਰ ਤੁਹਾਡੇ ਇਹਨਾਂ ਨੇ ਰਿਪੀਟ ਕਰਤੇ ਨੇ, ਮੈਂ ਤਾਂ ਰਿਪੀਟ ਕੀਤੇ ਨੇ ਤਾਂ ਕਿ ਸ਼ਾਇਦ ਜੇਕਰ ਕਿਸੇ ਨੇ ਨੋਟ ਨਾ ਕੀਤੇ ਹੋਣ ਤਾਂ ਉਹ ਇੱਕ ਵਾਰੀ ਚੰਗੀ ਤਰ੍ਹਾਂ ਨੋਟ ਕਰ ਸਕਦਾ।
ਜੀ,
ਬਹੁਤ ਬਹੁਤ ਧੰਨਵਾਦ ਰਵਿੰਦਰ ਸਿੰਘ ਜੀ, ਤੇ ਤੁਸੀਂ ਇੱਕ ਵਾਰ ਫੇਰ ਸਾਡੇ ਦਰਸ਼ਕਾਂ ਨੂੰ ਇੱਕ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ ਹੈ ਤੇ ਕੋਸ਼ਿਸ਼ ਇਹ ਰਹੇਗੀ ਕਿ ਤੁਹਾਡੇ ਕੋਲੋਂ ਇੱਦਾਂ ਦੀਆਂ ਜਾਣਕਾਰੀਆਂ ਅਕਸਰ ਲੈਂਦੇ ਰਹੀਏ। ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਮੋਸਟ welcome ਜੀ।
ਸੋ ਤੁਸੀਂ ਜਾਣਿਆ ਜੀ ਖਮੀਰੀ ਗੋਭੀ ਬਾਰੇ, ਖਮੀਰੀ ਹੋਈ ਇੱਕ ਅਜਿਹੀ ਚੀਜ਼ ਬਾਰੇ ਜਿਹੜੇ ਕਿ ਸਾਰਾ ਸਾਲ ਰੱਖੀ ਜਾ ਸਕਦੀ ਹੈ। ਨਮਕ ਲੈਣਾ, ਗੋਭੀ ਲੈਣੀ ਹੈ, ਪਾਣੀ ਦੇ ਵਿੱਚ ਪਾਣੀ ਹੈ, ਗੁੰਨਣਾ ਹੈਗਾ, ਫਿਰ ਉਹਨੂੰ ਛੱਡ ਦੇਣਾ ਥੋੜ੍ਹੀ ਦੇਰ, ਉਸ ਤੋਂ ਬਾਅਦ ਉਹਨੂੰ ਮਰਤਬਾਨ 'ਚ ਪਾ ਦੇਣਾ, ਢੱਕ ਉੱਤੋਂ ਪਾਣੀ ਦੇ ਵਿੱਚੋਂ ਬਾਹਰ ਨਹੀਂ ਆਉਣੀ ਚਾਹੀਦੀ, ਇਸ ਕਰਕੇ ਪੱਤਾ ਖੋਲ੍ਹ ਕੇ ਉਹਦੇ ਵਿੱਚ ਰੱਖ ਦੇਣਾ ਤਾਂ ਕਿ ਉੱਪਰ ਨਾ ਆਵੇ। ਤੇ ਇਸ ਨੂੰ 7 ਤੋਂ 8 ਦਿਨ ਜਿਹੜਾ ਇਹਨੂੰ ਰੱਖਣਾ ਹੈਗਾ, ਜਿੱਥੇ ਮਾੜੀ ਮੋਟੀ ਹੀਟ ਲੱਗਦੀ ਹੋਵੇ, ਥੋੜ੍ਹੀ ਥੋੜ੍ਹੀ ਹਵਾ ਕੱਢਦੀ ਰਹਿਣੀ ਹੈ। ਤੇ ਜਦੋਂ ਹਵਾ ਕੱਢਦੇ ਰਹਿਣਾ ਤੇ ਉਸ ਤੋਂ ਬਾਅਦ 10 ਕੁ ਦਿਨ ਬਾਅਦ ਇਸ ਨੂੰ ਤੁਸੀਂ ਛੋਟੇ ਛੋਟੇ ਮਰਤਬਾਨ 'ਚ ਪਾ ਕੇ ਤੁਸੀਂ ਇਸ ਨੂੰ ਫਰਿੱਜ 'ਚ ਰੱਖ ਸਕਦੇ ਹੋ ਤੇ ਡੇਲੀ ਜਿਹੜੀ ਹੈ ਉਹ ਸਵੇਰੇ ਉੱਠ ਕੇ ਤੁਸੀਂ ਇਸ ਨੂੰ ਖਾ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਕਿਸੇ ਨਾ ਕਿਸੇ ਨੂੰ ਫਾਇਦਾ ਜ਼ਰੂਰ ਹੋਵੇਗਾ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।